ਮਿੰਟੂ ਜੀ, ਆਪਾਂ ਲੇਟ ਲਤੀਫੀ ਸਰਕਾਰ ਦੀ ਉਹਦੇ ਤੇ ਗੱਲਬਾਤ ਕਰ ਹੀ ਰਹੇ ਹਾਂ। ਸਰਕਾਰ ਦੇ ਇੱਕ ਮੰਤਰੀ ਦੀ ਲੇਟ ਲਤੀਫੀ ਦੀ ਵੀ ਗੱਲ ਕਰ ਲਈਏ, ਹਰਜੋਤ ਬੈਂਸ ਸਾਹਿਬ। ਕਈ ਵਾਰੀ ਕਹਿੰਦੇ ਇੰਨੇ ਹੀ ਲੇਟ ਹੋ ਜਾਂਦੇ, ਪ੍ਰੋਗਰਾਮ ਹੀ ਮੁੱਕ ਜਾਂਦੇ ਆ।
ਆਹੋ, ਵਧੀਆ, ਠੀਕ ਆ।
ਜੀ।
ਵਿੱਚ ਵਿਚਾਲੇ ਜੇ ਜਾਣ ਤੇ ਐਵੇਂ ਪ੍ਰੋਗਰਾਮ ਰੋਕਣਾ ਪਊਗਾ ਕਿ ਮੰਤਰੀ ਸਾਹਿਬ ਆ ਗਏ, ਮੰਤਰੀ ਸਾਹਿਬ ਆ ਗਏ ਆ।
ਹੂੰ। <laughs>
ਇਹਦੇ ਨਾਲੋਂ ਚੰਗਾ ਹੈ ਕਿ ਜਦੋਂ ਫਿਲਮ ਖਤਮ ਹੋ ਜਾਵੇ ਉਦੋਂ ਸਿਨੇਮੇ 'ਚ ਜਾ ਵੜੋ ਕਿ ਦੁਬਾਰਾ ਸ਼ੋਅ ਚਲਾਓ।
ਹੂੰ। ਜੀ, ਬਿਲਕੁਲ।
ਇਹਨਾਂ ਨੇ ਦੁਬਾਰਾ ਹੀ ਚਲਵਾਇਆ ਨਾ।
ਕਿਆ ਬਾਤ ਹੈ। ਫਿਰ ਮੰਤਰੀ ਸਾਹਿਬ ਨੇ ਜੀ।
ਸਾਹਿਤਕਾਰਾਂ ਨੂੰ ਪੁਰਸਕਾਰ ਦੇਣਾ ਸੀ। ਸਾਹਿਤਕਾਰ ਤੁਹਾਨੂੰ ਪਤਾ, ਤੁਸੀਂ ਤੇ ਖੁਦ ਸਾਹਿਤਕਾਰ ਹੋ।
ਜੀ।
ਆਉਂਦੇ ਨੇ ਲੋਕਾਂ ਦੇ ਤੇ ਧੀਆਂ ਪੁੱਤ ਸਿਆਣੇ, ਤੁਸੀਂ ਤੇ ਆਪ ਸਿਆਣੇ ਹੋ। ਗੱਲ ਇਹ ਆ ਕਿ ਸਾਹਿਤਕਾਰ ਨੂੰ ਹੁਣ ਮਿਲਣਾ ਹੋਵੇ ਕਿਤੇ ਪੁਰਸਕਾਰ ਤੇ ਮਿਲਣਾ ਵੀ ਹੋਵੇ ਮੰਤਰੀ ਦੇ ਹੱਥੋਂ, ਉਹ ਤਾਂ ਸਭ ਧਰਤੀ ਤੋਂ ਚਾਰ ਚਾਰ ਉਂਗਲਾਂ ਤਾਂਹ ਤੁਰਦਾ।
ਹੂੰ। ਜੀ। ਹੂੰ।
ਉਹਨਾਂ ਦੇ ਤੇ ਸਾਰੇ ਸੁਪਨੇ ਜਿਹੜੇ ਸੀਗੇ ਉਹ ਤੇ ਹੋ ਗਏ ਮਿੱਟੀ। ਕਹਿੰਦੇ ਜੀ ਬੈਂਸ ਸਾਹਿਬ ਨੂੰ ਉਡੀਕਦੇ ਰਹੇ, ਮੈਂ ਰਾਹਾਂ 'ਚ ਉਡੀਕਦਾ ਰਿਹਾ।
ਜੀ।
ਤਾਂ ਗੱਲ ਇਹ ਆ ਕਿ ਇਹ ਤੇ ਬੌੜੀ ਨਾ। ਤੇ ਜਦੋਂ ਉੱਥੇ ਟੈਂਟ ਟੁੰਟ ਪੱਟਣੇ ਸਟਾਰਟ ਹੋ ਗਏ ਪਟਿਆਲੇ 'ਚ,
ਹੂੰ।
ਜਦੋਂ ਉਹਨਾਂ ਨੇ ਟੈਂਟ ਟੁੰਟ ਉਧੇੜਨੇ ਜਿਹੜੇ ਆ ਉਹ ਸਟਾਰਟ ਕੀਤੇ, ਤੇ ਸਾਹਿਬ ਉਦੋਂ ਨੂੰ ਇਹ ਆ ਢੁਕੇ ਉੱਥੇ।
ਜੀ।
ਇਹਨਾਂ ਦੇ ਨਾਮ ਤੁਹਾਨੂੰ ਪਤਾ ਹੀ ਆ, ਤਗੜੇ ਰਿਕਾਰਡ ਹੀ ਆ ਇਹਨਾਂ ਦੇ ਨਾਮ, ਧਰਨੇ ਵਾਲਾ ਹੋਵੇ ਚਾਹੇ ਲੇਟ ਲਤੀਫੀ ਵਾਲਾ ਹੋਵੇ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਹੂੰ ਹੂੰ, ਜੀ ਜੀ।
ਵੀ ਕਦੇ ਮੰਤਰੀ ਇੰਨਾ ਵੀ ਲੇਟ ਹੋਇਆ ਕਿ ਉਹ ਤੇ ਉਹ ਜਿਹੜੀਆਂ ਕਨਾਤਾਂ ਕਨੂਤਾਂ ਸੀ ਉਹ ਵੀ ਖੋਲ੍ਹਦੇ ਫਿਰਦੇ ਸੀਗੇ ਇਹ ਸਭ ਉੱਥੇ।
ਜੀ।
ਤੇ ਫਿਰ ਉਹ ਕਿਤੇ ਲਾਗੇ ਬੰਨੇ ਜਿਹੜੇ ਤਿੰਨ ਚਾਰ ਸਾਹਿਤਕਾਰ ਸੀਗੇ ਉਹਨਾਂ ਨੂੰ ਆਵਾਜ਼ਾਂ ਵੂਜਾਂ ਮਾਰੀਆਂ ਕਿ ਹੈਗੇ ਜੇ ਤੁਸੀਂ?
ਹੂੰ, ਹੂੰ,
ਉਹਨਾਂ ਨੇ ਆਖਿਆ ਹੈਗੇ ਆ ਜੀ ਇੱਥੇ।
ਜੀ।
ਤੇ ਉਹ ਫੋਟੋ ਫਾਟੋ ਕਰਾਈ ਆ ਉੱਥੇ।
ਹੂੰ।
ਤੁਸੀਂ ਹਿਸਾਬ ਲਾ ਲਓ। ਅੱਛਾ, ਮੁੜ ਕੇ ਕਹਿੰਦੇ ਜੀ ਮੇਰਾ ਤਾਂ ਕੋਈ ਨਿੱਜੀ ਕੰਮ ਪੈ ਗਿਆ ਸੀਗਾ।
ਹੂੰ।
ਨਿੱਜੀ ਜ਼ਿੰਦਗੀ ਹੁੰਦੀ ਆ, ਨੇਤਾ ਦੀ ਵੀ ਆ, ਆਪਣੀ ਵੀ ਆ, ਨਿੱਜੀ ਜ਼ਿੰਦਗੀ ਹੁੰਦੀ ਆ।
ਜੀ।
ਪਰ ਗੱਲ ਇਹ ਆ ਕਿ ਤੁਸੀਂ ਕਿਸੇ ਸਮਾਗਮ ਦੇ ਵਿੱਚ ਜੇ ਜਾਣਾ ਹੈ ਤੇ ਜੇ ਤੁਹਾਡੀ ਕੋਈ ਇੰਨੀ ਐਮਰਜੈਂਸੀ, ਆਪਦੀ ਜਗ੍ਹਾ ਤੇ ਕੋਈ ਬੰਦਾ ਭੇਜ ਦਿਓ।
ਬਿਲਕੁਲ ਬਿਲਕੁਲ।
ਠੀਕ ਹੈ ਨਾ ਜੀ?
ਹੂੰ।
ਤੁਸੀਂ ਕਿਸੇ ਦਾ ਪ੍ਰੋਗਰਾਮ ਹੀ ਖਰਾਬ ਕਰ ਰਹੇ ਹੋ।
ਖਰਾਬ ਕਰ ਰਹੇ ਹੋ, ਬਿਲਕੁਲ ਜੀ।
ਗੱਲ ਇਹ ਆ ਕਿ ਇਹਨਾਂ ਦਾ ਕੰਮ ਐਸਾ ਹੀ ਆ। ਤਾਂ ਸੁਖਬੀਰ ਸਿੰਘ ਬਾਦਲ ਦੀਆਂ ਵੀ ਇਹ ਆਦਤਾਂ ਸੀਗੀਆਂ।
ਹੂੰ।
ਮੈਂ ਪ੍ਰਕਾਸ਼ ਸਿੰਘ ਬਾਦਲ ਦੀ ਇੱਕ ਗੱਲ ਦੀ ਨਾ ਬੜੀ ਵਾਰੀ ਤਾਰੀਫ ਕੀਤੀ ਆ। ਮੇਰੇ ਪਿੰਡ ਤੋਂ ਪੱਕੀ ਟਿੱਬੀ ਪਿੰਡ ਆ ਜਿਹੜਾ, ਉਹ 4 ਕਿਲੋਮੀਟਰ ਆ।
ਜੀ।
ਇੱਕ ਵਾਰੀ ਮੈਨੂੰ ਯਾਦ ਹੈ, ਉਦੋਂ ਅਸੀਂ ਮੋਟਰਸਾਈਕਲ ਤੇ ਹੁੰਦੇ ਸੀ, ਸਾਡਾ ਮੋਟਰਸਾਈਕਲ ਕਿਸ਼ਤਾਂ ਦਾ, ਤੇਰੇ ਕੋਲ ਸਫਾਰੀ ਆਪਣੀ।
ਹੂੰ ਹੂੰ। ਜੀ।
ਤਾਂ ਗੱਲ ਇਹ ਆ ਕਿ ਮੈਂ ਆਖਿਆ ਵੀ ਹਲ ਅੱਜ ਤਾਂ ਸ਼ੁਰੂਆਤ ਜਿਹੜੀ ਹੋਣੀ ਇੱਥੋਂ ਹੋਣੀ ਆ, ਮੇਰੀ ਡਿਊਟੀ ਸੀ ਕਵਰੇਜ ਤੇ।
ਜੀ।
ਮੈਂ ਕਿਹਾ ਇੱਥੋਂ ਉੱਠ ਕੇ ਤੇ ਨਾਲ ਤੇ ਆਪਾਂ ਜਾਣਾ। ਸਾਹਿਬ 8:30 ਦਾ ਟਾਈਮ ਸੀ, ਮੈਂ 4 ਕੁ ਮਿੰਟ ਲੇਟ ਹੋਇਆ ਤੇ ਪ੍ਰਕਾਸ਼ ਸਿੰਘ ਬਾਦਲ ਸਿਆਲਾਂ ਦਾ ਦਿਨ ਤੇ ਉੱਥੇ ਸੰਗਤ ਦਰਸ਼ਨ ਕਰਦੇ ਪਏ ਸੀ।
ਹੂੰ। ਜੀ। ਹੂੰ। ਕਿਆ ਬਾਤ।
ਤੇ ਮੈਂ ਜਾ ਕੇ ਪਤਾ ਕੀਤਾ ਉਹਨਾਂ ਦੀ ਸਿਕਿਉਰਿਟੀ ਚੋਂ, ਉਹ ਕਹਿੰਦੇ ਜੀ ਇੱਥੇ 8:28 ਤੇ ਪਹੁੰਚ ਗਏ ਸੀ।
ਵਾਹ।
ਯਾਨੀ 8:30 ਦਾ ਸਰਕਾਰੀ ਟਾਈਮ, ਉਹ 2 ਮਿੰਟ ਉੱਥੇ ਪਹਿਲਾਂ ਪਹੁੰਚੇ ਹੋਏ ਨੇ।
ਹੂੰ। ਜੀ। ਹੂੰ।
ਤੇ ਮੈਂ ਜਿੰਨੀਆਂ ਵੀ ਸੁਖਬੀਰ ਸਿੰਘ ਬਾਦਲ ਦੀਆਂ ਪ੍ਰੈਸ ਕਾਨਫਰੰਸਾਂ ਕਵਰ ਕੀਤੀਆਂ ਇਸ ਏਰੀਏ 'ਚ ਜਾਂ ਸਮਾਗਮ, ਇਹ ਨਾ ਵੇਲੇ ਸਿਰ ਪਹੁੰਚਦੇ, ਚਾਹੇ ਬਾਦਲੋਂ ਸਿੱਖ ਵਾਲੀ ਆਉਣਾ ਹੋਵੇ।
ਜੀ।
ਜੀ ਜੀ ਜੀ।
ਤਾਂ ਮਤਲਬ ਕਿ ਇਹ
ਇਹ ਆਦਤਾਂ ਹੁੰਦੀਆਂ ਨੇ ਮਿੰਟੂ ਜੀ, ਐ ਨਹੀਂ ਹੁੰਦਾ ਕਿ ਇੱਕ ਕੋਈ ਸਿਆਸਤਦਾਨ ਕੋਈ ਜ਼ਿਆਦਾ ਵੱਡਾ ਹੈ ਜਾਂ ਕੋਈ ਛੋਟਾ ਹੈ, ਜਿਹੜਾ ਕੋਈ ਲੇਟ ਆ ਰਿਹਾ ਉਹ ਜ਼ਿਆਦਾ ਵੱਡਾ ਹੈ, ਨਹੀਂ, ਉਹ ਬੰਦੇ ਦਾ ਆਦਤ ਹੈ ਉਹਦੀ।
ਪੰਚੁਅਲਿਟੀ ਤਾਂ ਬਹੁਤ ਜ਼ਰੂਰੀ ਹੈ ਜ਼ਿੰਦਗੀ 'ਚ।
ਜੀ।
ਮੇਰੀ ਇੱਕ ਜ਼ਿੰਦਗੀ ਦੀ ਨਾ ਆਦਤ ਹੈ ਸਾਹਿਬ, ਮੈਂ ਵੇਟ ਕਿਸੇ ਨੂੰ ਕਰਵਾਉਂਦਾ ਨਹੀਂ ਹੈ।
ਹੂੰ
ਮੈਂ ਸਿੱਧਾ ਕਹਿ ਦੂੰਗਾ, ਹਾਂ ਲੇਟ ਹੋ ਜਾਂਦਾ ਬੰਦਾ ਕਈ ਵਾਰ, ਮੈਂ ਮੈਸੇਜ ਕਰ ਦੂੰਗਾ ਕਿ ਭਾਈ ਮੈਂ ਯਾਰ ਇੰਨੇ, ਪਹਿਲੀ ਗੱਲ ਜੇ ਕਿਸੇ ਨੇ ਕੋਈ ਟਾਈਮ ਦੇਣਾ ਲੈਣਾ ਤੇ ਆਪਾਂ ਉਸ ਹਿਸਾਬ ਨਾਲ ਹੀ ਕਰੀਦਾ।
ਹੂੰ
ਦੂਜਾ ਇਹ ਆ ਕਿ ਮੰਨ ਲਓ ਜੇ ਕੋਈ ਇਸ ਤਰ੍ਹਾਂ ਖੱਜਲ ਖੁਆਰੀ ਕਰਦਾ ਵੀ ਆ ਤੇ ਖਿੱਚ ਬਹੁਤ ਚੜ੍ਹਦੀ ਬਾਈ ਟਾਈਮ ਜਿਹੜਾ ਹੈ ਨਾ ਜੇ ਦਿੱਤਾ ਹੈ ਤੇ।
ਹੂੰ ਬਿਲਕੁਲ। ਤੁਸੀਂ ਬਸ ਖੇਜ ਵਾਲੀ ਗੱਲ ਮੈਂ ਤੁਹਾਡੀ ਵਿੱਚੇ ਕੱਟ ਕੇ ਇੱਧਰ ਆ ਜਾਣਾ। ਭਾਈ ਸਾਹਿਬ ਨੇ ਮੈਨੂੰ ਲੱਗਦਾ ਕੋਈ 50 ਕੁ ਮੈਸੇਜ ਇਹਨਾਂ ਨੇ ਕਰਤੇ, ਕਹਿੰਦੇ ਤੁਹਾਡਾ ਸਟੂਡੀਓ ਕਿੱਥੇ ਭਰਾਵਾ, ਇੰਨੇ ਟਾਈਮ 'ਚ ਤੂੰ ਇੱਥੇ ਆ ਜਾਂਦਾ ਵੀ ਹੈਂ।
ਨਹੀਂ ਦੇਖੋ
ਸਾਡਾ ਸਟੂਡੀਓ ਮਲੋਟ ਹੈ ਭਾਜੀ, ਜਟਾਣਾ ਸਾਹਿਬ ਨੇ ਤੁਹਾਨੂੰ ਜਵਾਬ ਦੇ ਦਿੱਤਾ ਹੈ।
ਜੀ ਜੀ ਹਾਂਜੀ ਹਾਂਜੀ, ਮਲੋਟ ਹੈ ਜੀ, ਬਠਿੰਡਾ ਰੋਡ ਤੇ ਹੈ।
ਸੋ ਬੇਨਤੀ ਹੈ ਕਿ ਜੀ ਜੀ ਜੀ
ਕੋਈ ਗੱਲ ਨਹੀਂ ਹੈ ਸਾਹਿਬ, ਤੇ ਬੇਰੁਜ਼ਗਾਰ ਹੋ ਤੁਸੀਂ, ਪਤਾ ਨਹੀਂ ਹੁਣ ਤੁਹਾਡਾ ਨਾਂ ਹੀ ਵੈਸੇ ਹੈ ਕਿ ਜੇ ਬੇਰੁਜ਼ਗਾਰ ਹੋ ਤਾਂ ਕੋਈ ਗੱਲ ਨਹੀਂ ਹੈ ਜੀ, ਹਿੰਮਤ ਰੱਖੋ, ਹੌਸਲੇ ਨਾਲ ਅੱਗੇ ਵਧੋ ਤੇ ਪਰਮਾਤਮਾ ਕਰੇ ਤੋ ਹਾਂਜੀ ਤੁਹਾਡੇ ਵਾਸਤੇ ਦੁਆਵਾਂ ਹੈ ਜੀ, ਤੁਹਾਨੂੰ ਜੌਬ ਵੀ ਮਿਲੇ, ਅੱਛੀ ਸਿਹਤ ਵੀ ਮਿਲੇ ਤੁਹਾਨੂੰ।
ਜੀ ਬਿਲਕੁਲ, ਜਿੰਨਾ ਹੌਸਲਾ ਤੁਸੀਂ ਦਿਖਾ ਰਹੇ ਹੋ ਬਸ ਇੰਨਾ ਹੌਸਲਾ ਰੱਖੋ ਜ਼ਿੰਦਗੀ 'ਚ ਵੀ। ਜੀ ਬਿਲਕੁਲ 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 ਜਨਾਬ। ਮਿੰਟੂ ਜੀ, ਆਪਾਂ ਗੱਲਬਾਤ ਕਰ ਲਈਏ, ਸੇਧ ਸ਼ਬਦ ਤੁਸੀਂ ਵਰਤਿਆ, ਸਿਹਤ ਬੜੀ ਜ਼ਰੂਰੀ ਹੁੰਦੀ ਹੈ ਜਦੋਂ ਵੀ ਆਪਾਂ ਕਿਸੇ ਪਾਸੇ ਨੂੰ ਕੂਚ ਕਰਨ, ਸਿਹਤ ਵੀ ਬੜੀ ਜ਼ਰੂਰੀ ਹੈ।
ਹਾਂ, ਸਿਹਤ ਵੀ ਜ਼ਰੂਰੀ ਹੈ, ਸਿਹਤ ਵੀ ਜ਼ਰੂਰੀ, ਦੋਨੇ ਚੀਜ਼ਾਂ ਹੀ ਜ਼ਰੂਰੀ ਨੇ।
ਜੀ ਜੀ।